ਅੱਜ ਐਗਜ਼ੀਬਿਸ਼ਨ ਕਿਸ ਤਰ੍ਹਾਂ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਅ, ਪਹਿਲਾਂ ਤਾਂ ਅਸੀਂ welcome ਕਰਦੇ ਹਾਂ, ਬੈਂਸ ਸਾਹਿਬ ਆਏ ਨੇ, ਬਹੁਤ ਬਹੁਤ welcome sir ਤੁਹਾਡਾ। ਇੰਟੈਕਸ ਐਕਸਪੋ ਦਾ ਇਹ ਅੱਜ ਥਰਡ ਡੇ ਹੈ ਔਰ ਦੋ, ਤਿੰਨ, ਚਾਰ, ਪੰਜ, ਚਾਰ ਦਿਨਾਂ ਦੀ ਇਹ ਐਗਜ਼ੀਬਿਸ਼ਨ ਹੈ। ਅੱਜ ਇਹਦਾ ਥਰਡ ਡੇ ਹੈ ਔਰ ਤੁਸੀਂ ਬਾਹਰ ਦੇਖ ਹੀ ਰਹੇ ਹੋ ਕਿ ਜੋ ਵਿਜ਼ਟਰ ਹੈ ਸਾਡਾ, ਕਿਉਂਕਿ ਲੋਕਾਂ ਦੀ ਐਗਜ਼ੀਬਿਸ਼ਨ ਹੈ, ਮੈਂ ਕਹਿੰਦਾ ਉਹਨਾਂ ਨਾਰਥ ਇੰਡੀਆ ਦੇ ਲੋਕਾਂ ਦੀ ਐਗਜ਼ੀਬਿਸ਼ਨ ਹੈ ਇੰਟੈਕਸ ਐਕਸਪੋ ਔਰ ਇਹਦੀ ਉਹ ਵੇਟ ਕਰਦੇ ਆ। ਇਸ ਕਰਕੇ ਹਰ ਕੰਡੀਸ਼ਨ 'ਚ ਉਹ ਇੱਥੇ ਪਹੁੰਚਦੇ ਆ ਔਰ ਐਗਜ਼ੀਬਿਟਰ ਔਰ ਵਿਜ਼ਟਰ ਆਪਸ ਵਿੱਚ ਇੰਟਰੈਕਟ ਕਰਕੇ ਅ, ਸਭ ਦਾ ਫਾਇਦਾ ਹੋ ਰਿਹਾ। ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਕਰੀਬਨ ਢਾਈ ਸੌ ਕੰਪਨੀਆਂ ਔਰ ਥਾਊਜ਼ੈਂਡਸ ਆਫ ਪ੍ਰੋਡਕਟ ਲੈ ਕੇ ਬੈਠੀਆਂ ਹੋਈਆਂ ਨੇ।
ਲੱਗਦਾ ਨਹੀਂ ਸਰ ਅਗਲੀ ਵਾਰ ਇਸ ਤੋਂ ਵੱਡਾ ਕਰਨਾ ਪਊਗਾ, ਬਾਹਰ ਜਗ੍ਹਾ ਥੋੜੀ ਪੈ ਗਈ ਹੈ?
ਨਹੀਂ, ਚਲੋ ਪ੍ਰਮਾਤਮਾ ਦੀ ਮਿਹਰ ਹੈ ਨਾ, ਅਗਲੀ ਵਾਰੀ ਹੋਰ ਹੋਰ ਵੱਡਾ ਕਰਾਂਗੇ।
ਲੋਕ ਵਜਨ ਕਰ ਗਏ ਆ?
ਅਮ ਸ਼ਾਮ ਨੂੰ ਇਹ ਵੈਸੇ ਸਾਡੇ ਕੋਲ ਨੰਬਰਸ ਆਉਣਗੇ, ਪਰ ਕੱਲ ਸ਼ਾਮ ਤੱਕ ਜੋ ਸਾਡਾ ਟਾਰਗੇਟ ਹੈਗਾ, ਕਿਉਂਕਿ ਸਾਡੇ ਕੋਲ ਪ੍ਰੀ ਰਜਿਸਟਰਡ ਲੋਕ ਨੇ ਸਾਰੇ, ਪੰਜਾਹ ਹਜ਼ਾਰ ਦੇ ਕਰੀਬ ਵਿਜ਼ਟਰ ਇੱਥੇ ਵਿਜ਼ਿਟ ਕਰ ਜੂਗਾ ਕੱਲ ਸ਼ਾਮ ਤੱਕ।
ਸਾਹਨੇਵਾਲ ਵਿਖੇ ਦੇ ਵਿੱਚ ਤਕਰੀਬਨ ਉਡਾਨ ਮੀਡੀਆ ਵੱਲੋਂ ਅੱਜ ਤੁਸੀਂ ਵੀ ਇਸ ਨੂੰ ਕਾਰਨ ਦੇਖਣ ਵਾਸਤੇ ਆਏ ਹੋ।
ਮੈਂ ਆਲਰੇਡੀ ਪਹਿਲਾਂ ਵੀ ਇਸ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਬਾਹਰ ਮੀਡੀਆ ਦੋਸਤ ਜਦੋਂ ਐਂਟਰੀ ਕੀਤਾ ਤਾਂ ਉਹ ਮੈਨੂੰ ਸਵਾਲ ਕਰ ਰਹੇ ਸੀਗੇ, ਤਾਂ ਮੈਂ ਜਵਾਬ ਦੇ ਕੇ ਆਇਆ, ਜਿਹੜਾ ਕੰਮ ਸਰਕਾਰ ਨਹੀਂ ਕਰ ਸਕੀ ਉਹ ਕੰਮ ਐਗਜ਼ੀਬਿਟਰਾਂ ਨੇ, ਢਿੱਲੋਂ ਸਾਹਿਬ ਤੇ ਇਹਨਾਂ ਦੇ ਦੋਸਤਾਂ ਨੇ। ਮੇਰਾ ਖਿਆਲ ਵੀਹ ਏਕੜ ਦੇ ਵਿੱਚ ਐਗਜ਼ੀਬਿਸ਼ਨ ਆਪਣੇ ਆਪ ਦੇ ਵਿੱਚ ਸਰਕਾਰ ਨੂੰ ਚੈਲੰਜ ਹੈਗਾ। ਮੈਂ ਪਿਛਲੇ ਵੀਹ ਸਾਲਾਂ ਤੋਂ ਸਰਗਰਮ ਪੋਲਿਟਿਕਸ ਦੇ ਵਿੱਚ ਹਾਂ। ਮੈਂ ਬੜੀਆਂ ਸਰਕਾਰਾਂ ਨੇੜੇ ਰਹਿ ਕੇ ਉਹਨਾਂ ਦਾ ਕੰਮਕਾਰ, ਉਹਨਾਂ ਦੇ ਨੁਮਾਇੰਦਿਆਂ ਦੀਆਂ ਗੱਲਾਂ ਸੁਣੀਆਂ, ਦੇਖੀਆਂ। ਵਾਅਦੇ ਜ਼ਰੂਰ ਵੱਡੇ ਵੱਡੇ ਕੀਤੇ ਆ।
ਇੰਡਸਟਰੀ ਦੀ ਹੱਬ ਲੁਧਿਆਣਾ ਐਂਡ ਪੰਜਾਬ ਦੀ ਆਰਥਿਕ ਰਾਜਧਾਨੀ ਲੁਧਿਆਣਾ। ਸਭ ਤੋਂ ਵੱਧ ਇੰਪਲੋਇਮੈਂਟ ਕੌਣ ਦਿੰਦਾ? ਲੁਧਿਆਣੇ ਦਾ ਇੰਡਸਟਰੀਲਿਸਟ। ਤੇ ਅਣਗੌਲਿਆਂ ਕਿੰਨਾ ਕੀਤਾ ਹੋਇਆ, ਕੋਈ ਐਗਜ਼ੀਬਿਸ਼ਨ ਹਾਲ ਨਹੀਂ। ਸੋ ਇਹ ਪ੍ਰਾਈਵੇਟ ਦੋਸਤਾਂ ਨੇ ਵੀਹ ਏਕੜ ਦੇ ਵਿੱਚ ਬਹੁਤ ਆਲੀਸ਼ਾਨ, ਜਿੱਥੇ ਹਰ ਸਹੂਲਤ ਹੈਗੀ ਆ, ਆਲੀਸ਼ਾਨ ਤਰੀਕੇ ਦੇ ਨਾਲ ਐਗਜ਼ੀਬਿਸ਼ਨ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਮੁਬਾਰਕਬਾਦ ਦਿੰਦਾ। ਐਂਡ ਇਹ ਐਕਸਚੇਂਜ ਆਫ ਟੈਕਨੀਕ ਸੈਂਟਰ ਹੈਗਾ। ਪੂਰੇ ਵਰਲਡ ਦੀ, ਦੇਸ਼ ਦੀ ਟੈਕਨੀਕ ਕਿੱਥੇ ਹੈਗੀ ਆ, ਅਸੀਂ ਕਿੱਥੇ ਖੜ੍ਹੇ ਆ, ਟੈਕਨੀਕ ਦਾ ਆਦਾਨ ਪ੍ਰਦਾਨ ਕਹਿ ਸਕਦਾ, ਇਹ ਉਹ ਜਗ੍ਹਾ ਹੈਗੀ ਆ। ਸੋ ਐਜ਼ ਏ ਇੰਡਸਟਰੀਲਿਸਟ, ਮੈਂ ਇੰਡਸਟਰੀਲਿਸਟ ਪਹਿਲਾਂ, ਪੋਲੀਟੀਸ਼ਨ ਬਾਅਦ ਦੇ ਵਿੱਚ। ਐਜ਼ ਏ ਇੰਡਸਟਰੀਲਿਸਟ ਮੈਂ ਲੁਧਿਆਣੇ ਦੀ ਇੰਡਸਟਰੀ ਵੱਲੋਂ ਢਿੱਲੋਂ ਸਾਹਿਬ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਜਿੱਦਾਂ ਕਿ ਬੈਂਸ ਸਾਹਿਬ, ਤਕਰੀਬਨ ਤੁਸੀਂ ਦੱਸਿਆ ਵੀ ਐਗਜੀਬਿਸ਼ਨ ਜਿਹੜਾ ਸਰਕਾਰ ਨੂੰ ਕਰਨੇ ਚਾਹੀਦੇ ਆ, ਅੱਜ ਇਹ ਖੁਦ ਆਪ ਕਰ ਰਹੇ ਨੇ।
ਜੀ।
ਉਹਦੇ ਨਾਲ ਨਾਲ ਤਕਰੀਬਨ ਕਿਤੇ ਲੱਗਦਾ ਨਹੀਂ ਹੈ ਵੀ ਤਕਰੀਬਨ ਜਿਹੜੀ ਐਗਜੀਬਿਸ਼ਨ ਅੱਜ ਬਾਹਰੋਂ ਕੰਪਨੀਆਂ ਤਾਂ ਕੇ ਆ ਰਹੀਆਂ ਨੇ, ਜਿਹੜੇ ਕਿ ਤਕਰੀਬਨ ਅੱਜ ਪ੍ਰਾਈਵੇਟ ਲੋਕ ਕਰ ਰਹੇ ਨੇ, ਉਹ ਜਿਵੇਂ ਸਰਕਾਰਾਂ ਨੂੰ ਜਿਹੜੇ ਕੰਮ ਜਾਂ ਸੈਂਟਰ ਸਰਕਾਰ ਨੂੰ ਜਾਂ ਮੌਜੂਦਾ ਪੰਜਾਬ ਸਰਕਾਰ ਨੂੰ ਹੋਣੇ ਚਾਹੀਦੇ ਸੀਗੇ, ਉਹਦੇ ਲਈ ਤਕਰੀਬਨ ਅੱਜ ਬਹੁਤ ਜ਼ਿਆਦਾ ਇਹਨਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
ਸੋ ਫੇਲਿਅਰ ਹੈਗਾ ਸਰਕਾਰ ਦਾ ਇੰਡਸਟਰੀ ਪ੍ਰਤੀ ਰਵੱਈਆ, ਰੁਝਾਨ ਕੀ ਹੈ, ਐਕਸਪੋਜ਼ ਹੁੰਦਾ ਸਾਰਾ ਕੁਝ। ਮੈਨੂੰ ਬਾਹਰ ਇੱਕ ਦੋਸਤ ਨੇ ਸਵਾਲ ਕੀਤਾ, ਕਹਿੰਦਾ ਜੀ ਇਹ ਹੀ ਕਹਿ ਦਿਓ ਵੀ ਇੱਥੇ ਫਲਾਈਟ ਚਾਲੂ ਹੋ ਜਾਵੇ ਸਾਹਨੇਵਾਲ ਏਅਰਪੋਰਟ ਦੇ ਉੱਤੇ, ਤਾਂ ਕਿ ਪੂਰੇ ਦੇਸ਼ ਤੋਂ ਲੋਕ ਇਸ ਐਗਜ਼ੀਬਿਸ਼ਨ ਦੇ ਵਿੱਚ ਪਾਰਟੀਸਪੇਟ ਕਰਨ। ਨਹੀਂ ਧਿਆਨ ਹੈਗਾ ਸਰਕਾਰ ਦਾ। ਪੰਜ ਸਾਲ ਜਿਹੜੀ ਸਰਕਾਰ ਆਉਂਦੀ ਆ, ਉਹ ਆਪਣਾ ਆਪ ਬਚਾਉਣ ਦੇ ਵਿੱਚ ਲੋਕਾਂ ਨੂੰ ਲਾਰੇ ਟਪਾਰੇ ਲਾ ਕੇ ਔਰ ਸਾਜੋ ਸਮਾਨ ਇਕੱਠਾ ਕਿਵੇਂ ਕਰਨਾ, ਇੱਕੋ ਹੀ ਫੋਕਸ ਹੈ। ਕੋਈ ਧਿਆਨ ਨਹੀਂ ਕਿਸੇ ਇੰਡਸਟਰੀ ਦੇ ਉੱਤੇ। ਸਟੇਟ ਦਾ ਸਭ ਤੋਂ ਵੱਡਾ ਖਜ਼ਾਨਾ ਲੁਧਿਆਣਾ ਦਿੰਦਾ ਤੇ ਉਹਦੀ ਇੰਡਸਟਰੀ ਨੂੰ ਕਿਹੜੀਆਂ ਦਿੱਕਤਾਂ ਨੇ, ਕਦੇ ਸੋਚਿਆ ਹੀ ਨਹੀਂ। ਬਿਜਲੀ ਇੱਕ ਪਾਸੇ ਤੁਸੀਂ ਫ੍ਰੀ ਦਿੰਦੇ ਹੋ ਤੇ ਇੰਡਸਟਰੀ ਨੂੰ ਚੱਕ ਕੇ ਨੌ ਰੁਪਈਏ ਤੱਕ ਪਹੁੰਚਿਆ ਪਿਆ ਕੰਮ। How can survive industry of Ludhiana?
ਜਿੱਦਾਂ ਕਿ ਬੈਂਸ ਸਾਹਿਬ, ਲੱਗਦਾ ਤਕਰੀਬਨ ਅ, ਤਕਰੀਬਨ ਤੁਹਾਡੇ ਵੱਲੋਂ ਵੀ ਤਕਰੀਬਨ ਜੋ ਸੈਂਟਰ ਦੇ ਤੁਸੀਂ ਬੀਜੇਪੀ ਵੱਲ ਜਾ ਰਹੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਲੋਕ ਸਭਾ ਦੇ ਵਿੱਚ ਹੋਏਗਾ?
ਨਹੀਂ, ਮੈਂ ਦੇਖੋ, ਮੈਂ ਉਹਨਾਂ ਦਾ ਜਲੰਧਰ ਦੇ ਵਿੱਚ ਅਸੀਂ ਸਮਰਥਨ ਕੀਤਾ ਸੀ ਬਾਈ ਇਲੈਕਸ਼ਨ 'ਚ, ਐਂਡ ਕੰਡੀਸ਼ਨਲ। ਕੰਡੀਸ਼ਨ ਕੀ ਸੀਗੀ ਵੀ ਤੁਸੀਂ ਪਾਕਿਸਤਾਨ ਦੇ ਨਾਲ ਵਪਾਰ ਪੰਜਾਬ ਦਾ ਖੋਲ੍ਹੋ ਤਾਂ ਕਿ ਪੰਜਾਬ ਦੀ ਇੰਡਸਟਰੀ ਤੇ ਕਿਸਾਨ ਖੁਸ਼ਹਾਲ ਹੋ ਸਕੇ। ਸੈਕੰਡਲੀ, ਮੈਂ ਖਸਖਸ ਦੀ ਖੇਤੀ ਦੀ ਆਲਵੇਜ਼ ਵਕਾਲਤ ਕੀਤੀ ਹੈ ਵੀ ਚਿੱਟੇ ਨਾਲ ਨੌਜਵਾਨ ਮਰ ਰਹੇ ਆ, ਤੁਸੀਂ ਟ੍ਰੈਡੀਸ਼ਨਲ ਖਸਖਸ ਦੀ ਖੇਤੀ ਕਿਉਂ ਨਹੀਂ ਪੰਜਾਬ 'ਚ ਚਾਲੂ ਸੀਗੀ ਪਹਿਲਾਂ, ਉਹ ਦੁਬਾਰਾ ਰੀਸਟਾਰਟ ਕਿਉਂ ਨਹੀਂ ਕਰਦੇ? ਸੋ ਮੈਂ ਕੰਡੀਸ਼ਨਲ ਸਪੋਰਟ ਕੀਤਾ ਸੀ। ਆਉਣ ਵਾਲਾ ਸਮਾਂ ਫੇਰ ਵੱਡੀ ਇਲੈਕਸ਼ਨ ਦਾ ਹੈਗਾ, ਲੁਧਿਆਣੇ ਦੀ ਬਿਹਤਰੀ ਵਾਸਤੇ ਕੋਈ ਚੰਗਾ ਫੈਸਲਾ ਲਾਜ਼ਮੀ ਲਵਾਂਗੇ।
ਜਿੱਦਾਂ ਕਿ ਲੱਗਦਾ ਵੀ ਆਉਣ ਵਾਲੇ ਸਮੇਂ ਜਿਹੜੀ ਲੋਕ ਸਭਾ ਤੇ ਤੁਸੀਂ ਜਾਂ ਆਪਣੇ ਲੋਕ ਇਨਸਾਫ ਪਾਰਟੀ ਤੋਂ ਤੁਸੀਂ ਕਰੋਗੇ?
ਦੇਖੋ, ਇਹ ਇਹ ਹਜੇ ਆਉਣ ਵਾਲੇ ਸਮੇਂ ਦੀਆਂ ਗੱਲਾਂ ਹੈਗੀਆਂ, ਪਰ ਮੈਂ ਇਹ ਜ਼ਰੂਰ ਕਹੂੰਗਾ ਲੁਧਿਆਣਾ ਤੇ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਚੰਗਾ ਸੋਲਿਡ ਫੈਸਲਾ ਲਵਾਂਗੇ।
ਠੀਕ ਹੈ।